ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਰਨ ਤਾਰਨ ਦੀਆਂ ਚੋਣਾਂ ਅਨਾਉਂਸ ਹੋਣ ਤੋਂ ਬਾਅਦ ਅਤੇ ਪੇਪਰ ਭਰਨ ਤੋਂ ਬਾਅਦ ਇੱਕ ਚੀਜ਼ ਬੜੀ ਉੱਭਰ ਕੇ ਆ ਰਹੀ ਹੈ, ਉਹ ਹੈਗੀ ਧਰਮੀ ਫੌਜੀ। ਧਰਮੀ ਫੌਜੀਆਂ ਬਾਰੇ ਮੈਂ ਇੱਕ ਚਾਨਣਾ ਪਾਉਣਾ ਚਾਹੁੰਦਾ ਵੀ ਧਰਮੀ ਫੌਜੀ ਉਹ ਸੀਗੇ ਜਦ ਬਾਦਲਾਂ ਨੇ ਚਿੱਠੀਆਂ ਭੇਜ-ਭੇਜ ਕੇ ਇੰਦਰਾ ਗਾਂਧੀ ਨੂੰ ਉਕਸਾਇਆ ਵੀ ਜਿਹੜਾ ਸੰਤ ਜਰਨੈਲ ਸਿੰਘ ਹੈ ਸਾਡੇ ਤੇ ਭਾਰੂ ਹੋ ਰਿਹਾ, ਪੰਜਾਬ ਦੇ ਮੁੱਦੇ ਭਾਰੂ ਹੋ ਰਹੇ ਨੇ, ਖੁਦ ਮੁਖਤਿਆਰੀ ਹੈ ਜਿਹੜੀ ਸਾਰੀਆਂ ਸਟੇਟਾਂ ਨੂੰ, ਕੱਲੀ ਪੰਜਾਬ ਨੂੰ ਨਹੀਂ, ਉਹਦਾ ਜਿਹੜਾ ਮੁੱਦਾ ਭਖਦਾ ਜਾ ਰਿਹਾ। ਜੇ ਸੰਤ ਜਰਨੈਲ ਸਿੰਘ ਸਾਡੇ ਤੇ ਭਾਰੂ ਹੋ ਗਿਆ, ਜੇ ਪੰਜਾਬ ਵਾਸਤੇ ਖੁਦ ਮੁਖਤਿਆਰੀ ਮਿਲ ਗਈ, ਤਾਂ ਜਿਹੜੀਆਂ ਹੋਰ ਸਟੇਟਾਂ ਨੇ ਉਹ ਵੀ ਜਿਹੜੀ ਖੁਦ ਮੁਖਤਿਆਰੀ ਆ ਉਹ ਸਾਰੀਆਂ ਭਾਲਣਗੀਆਂ। ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਮੈਂ ਦੱਸਣੀ ਚਾਹੁੰਦਾ ਵੀ ਭਾਰਤ ਇੱਕ ਸੰਘੀ ਦੇਸ਼ ਹੈ, ਮਤਲਬ ਛੋਟੇ-ਛੋਟੇ ਸੂਬਿਆਂ ਨਾਲ ਰਲ ਕੇ ਇੱਕ ਸੂਬਾ ਬਣਿਆ ਹੋਇਆ। ਹਰ ਇੱਕ ਸੂਬਾ, ਪੰਜਾਬ ਪੰਜਾਬੀ ਬੋਲੀ ਦੇ ਆਧਾਰ ਤੇ, ਹਰਿਆਣਾ ਹਰਿਆਣੇ ਦੀ ਬੋਲੀ ਦੇ ਆਧਾਰ ਤੇ, ਬਿਹਾਰ ਬਿਹਾਰੀ, ਹਰ ਇੱਕ ਬੋਲੀ ਦੇ ਆਧਾਰ ਤੇ ਸਾਰੇ ਸੂਬੇ ਬਣਾਏ ਹੋਏ ਨੇ। ਹਰ ਇੱਕ ਦੀ ਰੀਤੀ ਰਿਵਾਜ ਵੱਖਰੇ ਨੇ, ਹਰ ਇੱਕ ਦੀ ਬੋਲੀ ਵੱਖਰੀ ਹੈ, ਰਹਿਣ ਸਹਿਣ ਸਾਰਾ ਕੁਝ ਵੱਖਰਾ ਹੈ, ਉਹਦੇ ਆਧਾਰ ਤੇ ਬਣੇ ਸੀਗੇ। ਪਰ ਅੱਜ ਮੈਂ ਮੁੱਦਾ ਹੋਰ ਛੇੜ ਕੇ ਬਹਿ ਗਿਆ, ਮੈਂ ਮੁੱਦਾ ਪਹਿਲੇ ਵਾਲੇ ਤੇ ਆਵਾਂ, ਧਰਮੀ ਫੌਜੀਆਂ ਵਾਲਾ। ਬਾਦਲਾਂ ਨੇ ਚਿੱਠੀਆਂ ਲਿਖੀਆਂ, ਟੌਹੜੇ ਨੇ, ਜਿੰਨੇ ਵੀ ਸੀਗੇ ਲੀਡਰ, ਵੀ ਸਾਡੇ ਤੇ ਭਾਰੂ ਹੁੰਦਾ ਜਾ ਰਿਹਾ, ਪੰਜਾਬ ਦੇ ਜਿਹੜੇ ਹੱਕ ਨੇ ਉਹਨਾਂ ਦੀ ਗੱਲ ਹੋ ਰਹੀ ਹੈ, ਸਿੱਖੀ ਦੀ ਗੱਲ ਹੋ ਰਹੀ ਹੈ, ਪੰਜਾਬ ਦੇ ਮੁੱਦੇ ਭਾਰੂ ਹੋ ਰਹੇ ਨੇ, ਵੀ ਸੰਤ ਜਰਨੈਲ ਸਿੰਘ ਨੂੰ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਅਰੈਸਟ ਕਰੋ, ਅਕਾਲ ਤਖਤ ਸਾਹਿਬ ਤੇ ਜਿਹੜਾ ਹਮਲਾ ਕਰਕੇ ਜਾਂ ਇਹਨੂੰ ਮਾਰੋ। ਉਸੀ ਚੀਜ਼ ਦੇ ਤਹਿਤ ਜਿਹੜਾ ਇਹ ਹਮਲਾ ਹੋਇਆ ਸੀਗਾ। ਬਾਦਲਾਂ ਦਾ ਬਹੁਤ ਵੱਡਾ ਹੱਥ ਹੈ ਇਹਦੇ ਤੇ, ਕੋਈ ਵੀ ਨਹੀਂ ਹਾਂ ਕਰ ਸਕਦਾ, ਜਿੱਥੇ ਮਰਜ਼ੀ ਕੋਈ ਬਹਿ ਕੇ ਡਿਬੇਟ ਕਰ ਲਵੇ। ਨੰਬਰ 2 ਤੇ ਆਪਾਂ ਉਸੇ ਗੱਲ ਤੇ ਆਈਏ, ਜਿਹੜੀ ਚੀਜ਼ ਦੇ ਵਿੱਚੋਂ ਧਰਮੀ ਫੌਜੀ ਵਾਲਾ ਮੁੱਦਾ ਉਪਜਿਆ, ਉਹ ਅਕਾਲ ਤਖਤ ਸਾਹਿਬ ਤੇ ਅਟੈਕ ਹੈ। ਉਹਦੀ ਦੇਣ ਜਿਹੜੀ ਇਹ ਅਕਾਲ ਤਖਤ ਸਾਹਿਬ ਤੇ ਅਟੈਕ ਹੈ, ਇਹ ਬਾਦਲਾਂ ਦੀ ਦੇਣ ਹੈ। ਤੇ ਜਿੰਨੇ ਵੀ ਸਿੱਖ ਫੌਜੀ ਸੀਗੇ, ਉਹਨਾਂ ਸਾਰਿਆਂ ਨੇ ਬਗਾਵਤ ਕਰਤੀ ਸੀਗੀ। ਉਹਨਾਂ ਨੂੰ ਜਿਹੜਾ ਉਕਸਾਉਣ ਵਾਲਾ ਬਾਦਲ ਹੀ ਸੀਗਾ, ਸਿਰਫ ਇੱਕ ਉਹਨਾਂ ਦੀ ਨਿਸ਼ਾਨਦੇਹੀ ਕਰਨ ਵਾਸਤੇ, ਤਾਂ ਕਿ ਜਿਹੜੇ ਉਹ ਫੌਜੀ ਨੇ ਆਪਣੇ ਧਰਮ ਵਾਸਤੇ, ਆਪਣੇ ਅਕਾਲ ਤਖਤ ਸਾਹਿਬ ਤੇ ਜਿਹੜੇ ਮਰਨ ਮਿਟਣ ਨੂੰ ਤਿਆਰ ਸੀਗੇ, ਉਹਨਾਂ ਦੀ ਨਿਸ਼ਾਨਦੇਹੀ ਹੋ ਸਕੇ, ਤਾਂ ਕਿ ਉਹਨਾਂ ਨੂੰ ਛਾਂਟ ਕੇ ਮਾਰਿਆ ਜਾ ਸਕੇ। ਉਹਦੇ 'ਚ ਜਿਹੜੇ ਬਹੁਤ ਫੌਜੀ ਨੇ, ਜਿਹੜੀ ਪੰਜਾਬ ਤੋਂ, ਸਟੇਟ ਤੋਂ ਬਾਹਰ ਸੀਗੇ, ਉਹ ਬਹੁਤ ਘੇਰ-ਘੇਰ ਕੇ ਲੋਕਾਂ ਨੇ ਮਾਰੇ ਨੇ। ਉਹਨਾਂ ਦੀ ਗਿਣਤੀ ਹਜੇ ਭੇਦ ਹੀ ਹੈ ਇੱਕ। ਬਹੁਤ ਸਿੱਖ ਨੇ ਜਿਹੜੇ ਸਿੱਖ ਫੌਜੀ ਨੇ, ਉੱਧਰਲੀਆਂ ਸਟੇਟਾਂ ਨੇ ਉਹ ਟਾਈਮ ਦੇ ਵਿੱਚ ਘੇਰ-ਘੇਰ ਕੇ ਮਾਰੇ ਨੇ।
ਬਾਦਲ ਦੇ ਉਕਸਾਉਣ ਕਰਕੇ ਇਹਨਾਂ ਨੇ ਆਰਮੀ ਛੱਡੀ। ਆਰਮੀ ਤੋਂ ਛੱਡ ਕੇ ਇਹਨਾਂ ਨੂੰ ਇੱਕ ਵੀ ਆਪਣੇ ਧਰਮ ਵਾਸਤੇ ਇਹਨਾਂ ਨੇ ਆਰਮੀ ਛੱਡਤੀ ਬਾਦਲ ਦੇ ਉਕਸਾਉਣ ਕਰਕੇ। ਅੱਜ ਸਾਰੇ ਪਾਸੇ ਬਾਦਲ ਜਾਂ ਬਾਦਲ ਦਾ ਲਾਣਾ ਹੀ ਪ੍ਰਚਾਰ ਕਰ ਰਿਹਾ ਵੀ ਧਰਮੀ ਫੌਜੀ ਦੀ ਪਤਨੀ ਖੜ੍ਹੀ ਹੈ, ਧਰਮੀ ਫੌਜੀ ਦੀ ਪਤਨੀ ਖੜ੍ਹੀ ਆ। ਅਸੀਂ ਸਾਰੇ ਫੌਜੀਆਂ ਦਾ ਸਤਿਕਾਰ ਕਰਦੇ ਹਾਂ, ਜਿੰਨੇ ਵੀ ਧਰਮੀ ਫੌਜੀ ਨੇ, ਹਰ ਇੱਕ ਸਿੱਖ ਸਤਿਕਾਰ ਕਰਦਾ, ਸਜਦਾ ਕਰਦਾ ਉਹਨਾਂ ਨੂੰ ਵੀ ਤੁਸੀਂ ਮਹਾਨ ਹੋ, ਤੁਸੀਂ ਆਪਣੇ ਧਰਮ ਵਾਸਤੇ ਤੁਸੀਂ ਆਪਣਾ ਢਿੱਡ, ਆਪਣਾ ਪਰਿਵਾਰ ਨਹੀਂ ਦੇਖਿਆ, ਤੁਸੀਂ ਨੇ ਆਪਣੀ ਜਿਹੜੀ ਨੌਕਰੀ ਛੱਡੀ। ਹੁਣ ਗੱਲ ਆ ਗਈ ਬਾਦਲਾਂ ਦੀ। 1984 ਤੋਂ ਬਾਅਦ ਜਿਹੜੇ ਇਹ ਸੀਗੇ ਸਾਰੇ, ਇਹਨਾਂ ਦਾ ਕੋਰਟ ਮਾਰਸ਼ਲ ਹੋਇਆ, ਕਿਸੇ ਦਾ ਕੋਈ ਆ, ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ। ਉਹਦੀ ਬਾਅਦ ਚੋਂ ਬਾਦਲ ਬਹੁਤ ਵਾਰ ਮੁੱਖ ਮੰਤਰੀ ਬਣਿਆ, ਪਰ ਇਸ ਕਮੀਨੇ ਬੰਦੇ ਨੇ ਕਦੇ ਵੀ ਧਰਮੀ ਫੌਜੀਆਂ ਵਾਸਤੇ ਕੁਝ ਨਹੀਂ ਸੋਚਿਆ। ਧਰਮੀ ਫੌਜੀਆਂ ਦੀ ਲਿਸਟ ਵੀ ਹੈ, ਮੈਂ ਬਹੁਤ ਧਰਮੀ ਫੌਜੀਆਂ ਨੂੰ ਮਿਲਦਾ ਵੀ ਹਾਂ, ਕੋਈ ਸਕਦਾ ਹੋਰ ਕੁਝ ਖਾਸ ਨੂੰ ਐਸਜੀਪੀਸੀ ਵੱਲੋਂ ਤਨਖਾਹ ਲਾਈ ਹੋਵੇ। ਐਸਜੀਪੀਸੀ ਬਾਦਲਾਂ ਦੀ ਨਹੀਂ, ਐਸਜੀਪੀਸੀ ਸਾਡੀ ਸੰਸਥਾ ਹੈ, ਪਰ ਉਹਦੇ ਤੇ ਜਿਹੜਾ ਕੰਟਰੋਲ ਹੈ ਉਹ ਬਾਦਲਾਂ ਦਾ ਹੈ। ਇਹਨਾਂ ਨੇ ਕਿਸੇ ਧਰਮੀ ਫੌਜੀ ਦੀ ਦੇਖਭਾਲ ਨਹੀਂ ਕਰੀ। ਅੱਜ ਜਦ ਉਹਨੂੰ ਲੱਗਿਆ ਵੀ ਜਿਹੜਾ ਸੰਦੀਪ ਸਨੀ ਹੈ ਉਹ ਹਰਮਨ ਪਿਆਰਾ ਹੁੰਦਾ ਜਾ ਰਿਹਾ, ਉਹਦਾ ਭਰਾ ਬੜੀ ਲੀਡ ਦੇ ਨਾਲ ਚੋਣ ਜਿੱਤੂਗਾ, ਇੱਕ ਉਮੀਦ ਤੋਂ ਬਾਅਦ ਦੂਆ ਉਮੀਦਵਾਰ ਜਦ ਤਾਰਦੇ ਨੇ, ਉਹ ਦੇਖਦੇ ਨੇ ਇਹਦੀ ਕਾਟ ਕੀ ਆ। ਉਹਨਾਂ ਨੇ ਇਹਦੀ ਕਾਟ ਲੱਭੀ ਵੀ ਧਰਮੀ ਫੌਜੀ ਦੀ ਵਾਈਫ ਨੂੰ ਖੜ੍ਹਾਤਾ। ਤੇ ਹੁਣ ਚੱਕਰ ਇਹ ਆ ਵੀ ਇਹਨਾਂ ਨੇ 16 ਤੇ 25, ਤਕਰੀਬਨ 41 ਸਾਲ ਇਹਨਾਂ ਨੇ ਕਿਸੇ ਵੀ ਧਰਮੀ ਫੌਜੀ ਨੂੰ ਨਹੀਂ ਪੁੱਛਿਆ। ਅੱਜ ਇਹਨਾਂ ਦੇ ਧਰਮੀ ਫੌਜੀ ਕਿੱਥੇ ਯਾਦ ਆ ਗਏ? ਮੈਂ ਉਸ ਭੈਣ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਬਾਦਲਾਂ ਦੀ, ਪ੍ਰਕਾਸ਼ ਬਾਦਲ ਦੀ ਤੇ ਸੁਖਬੀਰ ਬਾਦਲ ਦੀ ਔਰ ਇਹਦੀ ਸੈਨਾ ਦੀ ਕਿਹੜੀ ਚੀਜ਼ ਤੋਂ ਤੁਸੀਂ ਅਣਜਾਣ ਹੋ, ਜਿਨ੍ਹਾਂ ਨੇ ਸੁਮੇਧ ਸਿੰਘ ਸੈਣੀ, ਕੇਪੀਐਸ ਗਿੱਲ ਵਰਗਿਆਂ ਨਾਲ ਰਲ ਕੇ ਸਿੱਖੀ ਦਾ ਘਾਣ ਕਰਿਆ, ਪੰਜਾਬ ਨੂੰ ਵੇਚਿਆ, ਪੰਜਾਬ ਦੇ ਪਾਣੀ ਨੂੰ ਵੇਚਿਆ, ਪੰਜਾਬ ਦੀ ਜਵਾਨੀ ਬਰਬਾਦ ਕਰੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੈ, ਉਹ ਇਹਨਾਂ ਦੇ ਰਾਜ 'ਚ ਹੀ ਸ਼ੁਰੂ ਹੋਈ ਹੈ 2015 'ਚ। ਇਹਨਾਂ ਨੇ ਹੀ ਵਾਹਿਗੁਰੂ ਕਰਦੀਆਂ, ਜਾਪ ਕਰਦੀਆਂ ਸੰਗਤਾਂ ਨੂੰ ਮਾਰਿਆ। ਸੋ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣੀਆਂ ਵਿਚਾਰਨੀਆਂ ਚਾਹੀਦੀਆਂ ਨੇ। ਮੇਰੀ ਭੈਣ ਨੂੰ ਬੇਨਤੀ ਹੈ ਵੀ ਤੈਨੂੰ ਸਿੱਖ ਕੌਮ ਸੋਨੇ ਨਾਲ ਤੋਲ ਦੂਗੀ। ਅੱਜ ਵੀ ਬਾਦਲਾਂ ਵਾਲੀ ਸਾਈਡ ਤੋਂ ਹਟ ਕੇ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਤੁਸੀਂ ਬੈਠ ਜਾਓ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਸਾਰੀ ਜ਼ਿੰਦਗੀ ਤੁਹਾਡਾ ਗੁਲਾਮ ਹੋ ਕੇ ਰਹੂੰਗਾ।
ਜੇ ਤੁਸੀਂ ਮੇਰੀ ਕਹੀ ਗੱਲ ਤੇ ਪਹਿਰਾ ਦੇ ਦੇਵੋ ਵੀ ਅੱਜ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਤੁਸੀਂ ਬਹਿ ਜਾਓ, ਮੈਂ ਵਾਅਦਾ ਕਰਦਾ ਸਾਰੀ ਸਿੱਖ ਕੌਮ ਨੂੰ ਬੇਨਤੀ ਕਰਕੇ ਭਾਵੇਂ ਮੰਗ ਕੇ ਤੁਹਾਨੂੰ ਸੋਨੇ ਦੇ ਨਾਲ ਤੋਲੀਏ, ਪਰ ਬਹਿ ਜਾਓ, ਬਾਦਲਾਂ ਦੇ ਹੱਥੋਂ ਗੁੰਮਰਾਹ ਨਾ ਹੋਵੋ। ਸੋ ਮੇਰੀ ਇਹੀ ਬੇਨਤੀ ਹੈ, ਪ੍ਰਵਾਨ ਕਰਿਓ। ਧਰਮੀ ਫੌਜੀਆਂ ਦਾ ਮੁੱਦਾ ਬੜਾ ਗਰਮਾਇਆ ਸੀ, ਮੈਂ ਕਿਹਾ ਚਲੋ ਧਰਮੀ ਫੌਜੀ ਬਾਦਲਾਂ ਦੀ ਹੀ ਦੇਣ ਹੈ। ਬਾਦਲਾਂ ਨੇ ਉਹਨਾਂ ਨੂੰ ਉਕਸਾਇਆ, ਬਾਦਲਾਂ ਨੇ ਮਰਵਾਇਆ, ਬਾਦਲਾਂ ਨੇ ਨੌਕਰੀ ਤੋਂ ਕਢਾਇਆ, ਬਾਦਲਾਂ ਨੇ 41 ਸਾਲ ਤੱਕ ਉਹਨਾਂ ਨੂੰ ਪੁੱਛਿਆ ਨਹੀਂ ਹੈਗਾ। ਸੋ ਜਰੂਰ ਗੌਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।